ਲਓ ਜੀ ਮਿੱਤਰੋ, ਆਪਾਂ ਆਏ ਹਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਸ਼ਾਮ ਦਾ ਵੇਲਾ ਹੋ ਗਿਆ ਗਾ ਤੇ ਤੁਸੀਂ ਕੱਪੜੇ ਦੇਖੋ, ਬਹੁਤ ਹੀ ਘੈਂਟ ਘੈਂਟ ਡਿਜ਼ਾਈਨਾਂ ਦੇ ਤੇ ਬਹੁਤ ਬਹੁਤ ਸੋਹਣੇ ਨੇ ਤੇ ਬਹੁਤ ਹੀ ਸਸਤੇ ਰੇਟਾਂ ਤੇ ਨੇ। ਤੇ ਤੁਸੀਂ ਇੱਕ ਇੱਕ ਕੱਪੜਾ ਦਿਖਾਉਣਾ ਤੁਹਾਨੂੰ ਤੇ ਇੱਕ ਇੱਕ ਤੁਸੀਂ ਦੇਖੋ ਬਈ, ਵਧੀਆ ਕੁਆਲਿਟੀ ਦੇ ਨੇ ਸਾਰੇ ਹੀ। ਤੁਸੀਂ ਕੱਪੜੇ ਦੇਖੋਗੇ, ਕਿਉਂਕਿ ਸੇਲਾਂ ਜੋ ਹੁੰਦੇ ਆ ਉਹਨਾਂ ਦੇ ਵਿੱਚ ਕੁਝ ਕੁ ਮਤਲਬ ਕੀ ਹੁੰਦੇ ਨੇ ਤੇ ਨਹੀਂ ਤਾਂ ਬਹੁਤ ਵਧੀਆ ਕੱਪੜੇ। ਤੁਸੀਂ ਤੁਹਾਨੂੰ ਸਾਰੀ ਵੀਡੀਓ ਦੇਖੋ ਤੇ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਕੱਪੜੇ ਦਿਖਾਉਣੇ ਨੇ। ਤੇ ਬਹੁਤ ਹੀ ਆਹ ਜੋ ਸ਼ਰਟਾਂ ਨੇ ਸਿਰਫ ਹੀ 150-200 ਦੇ ਵਿੱਚ, ਆਹ ਵੀ 200 ਦੇ ਵਿੱਚ। ਤੇ ਇਹ ਤੁਹਾਨੂੰ ਪਤਾ ਹੀ ਆ, 500-600 ਤੋਂ 1000 ਤੋਂ ਘੱਟ ਨਹੀਂ ਮਿਲਦੇ ਬਈ। ਤੇ ਆਹ ਦੇਖੋ ਲੇਡੀਜ਼ ਵਾਸਤੇ, ਠੀਕ ਹੈ ਨਾ? ਆਹ ਦੇਖੋ ਕਿੰਨੇ ਕਿੰਨੇ ਘੈਂਟ, ਆਹ ਦੇਖੋ ਕਿੰਨੀ ਘੈਂਟ ਬਈ ਆਈਕੋਨ। ਸੇਲਾਂ 'ਤੇ ਕੱਪੜੇ ਤਾਂ ਬਹੁਤ ਵਧੀਆ ਹੁੰਦੇ ਨੇ। ਆਹ ਤੁਸੀਂ ਦੇਖੋ ਬਈ, ਆਹ ਕਿੰਨੀ ਮੋਟੀ ਆ ਠੰਡ ਤੋਂ ਬਚਣ ਲਈ। ਆਹ ਦੇਖੋ ਲੇਡੀਜ਼ ਵਾਸਤੇ ਕਿੰਨੇ ਕਿੰਨੇ ਘੈਂਟ ਨੇ ਬਈ, ਸਿਰਫ 400-500 ਦੇ ਵਿੱਚ ਹੀ ਨੇ। ਬਹੁਤ ਸੇਲਾਂ ਬਈ ਆਹ ਲੱਗੀਆਂ, ਆਹ ਲੇਡੀਜ਼ ਵਾਸਤੇ ਨੇ। ਦੇਖੋ ਵਿੱਚ ਜੈਂਟਸ ਆ। ਦੇਖੋ ਬਈ, ਬਹੁਤ ਹੀ ਸੋਹਣੇ ਨੇ ਕੱਪੜੇ, ਘੈਂਟ ਕੁਆਲਿਟੀ ਦੇ। ਆਹ ਦੇਖੋ ਤੁਸੀਂ, ਚਲੋ ਵਿੱਚ ਵਿੱਚ ਹੁੰਦੇ ਆ, ਆਪਾਂ ਕਹਿ ਦਿੰਦੇ ਹੈਗੇ, ਪਰ ਸੇਲਾਂ 'ਤੇ ਹੁੰਦੇ ਚੰਗੇ ਹੀ ਕੱਪੜੇ। ਆਹ ਤੁਸੀਂ ਦੇਖੋ ਬਈ, ਤੁਹਾਨੂੰ ਇੱਕ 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 ਕੱਪੜਾ ਦਿਖਾਉਣਗਾ, ਇੱਕ ਇੱਕ ਸ਼ਰਟ, ਇੱਕ ਇੱਕ ਕੋਟ, ਸਾਰਾ ਕੁਛ ਹੀ। ਆਹ ਦੇਖੋ ਕਿੰਨੀ ਸੋਹਣੀ ਕੋਟੀ ਹੈ ਬਈ। ਆਹ ਸ਼ਰਟਾਂ ਦੇਖੋ ਤੁਸੀਂ, ਚੈੱਕ ਕਰੋ। ਆਹ ਲੋਅਰਾਂ ਵੀ ਦੇਖੋ, ਆਹੀ ਲੋਅਰਾਂ ਜੋ ਆ ਨਾ, ਇਹ 400-500 ਤੋਂ ਘੱਟ ਨਹੀਂ ਮਿਲਦੀਆਂ, 600 ਤੋਂ ਘੱਟ ਨਹੀਂ ਮਿਲਦੀਆਂ ਤੇ ਸਿਰਫ ਹੀ ਇਹ 150-200 ਦੇ ਵਿੱਚ। ਬਈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆ ਕੇ ਮੱਲਾ ਮਾਰ ਲਓ ਤੇ ਬਾਅਦ ਵਿੱਚ ਮੌਕਾ ਇਹ ਟੱਪ ਜਾਣਾ ਗਾ। ਸੇਲਾਂ ਹੀ ਸੇਲਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਦੇਖੋ ਕਿੰਨੀਆਂ ਸੋਹਣੀਆਂ ਸ਼ਰਟਾਂ ਨੇ, ਕੋਟੀਆਂ ਨੇ ਬਈ। ਆਹ ਦੇਖੋ ਕੋਟ, ਦੇਖੋ ਸਹੀ ਬਈ ਹੋਈ। ਆਹ ਦੇਖੋ ਕੋਟੀਆਂ, ਲੇਡੀਜ਼ ਜੈਂਟਸ ਸਾਰੀਆਂ ਹੀ ਨੇ। ਬਹੁਤ ਸੋਹਣੇ ਕੱਪੜੇ ਬਈ ਇਹ ਮਿਲਦੇ ਨੇ। ਦੇਖੋ ਬਹੁਤ ਲੋਕ ਖਰੀਦਣ ਆਉਂਦੇ ਨੇ। ਤੁਸੀਂ ਦੇਖੋਗੇ ਬਈ ਇੱਥੇ ਰੌਣਕਾਂ ਹੀ ਰੌਣਕਾਂ ਲੱਗੀਆਂ ਨੇ, ਠੀਕ ਆ ਨਾ? ਪੂਰਾ ਮੇਲਾ ਭਰਿਆ ਹੁੰਦਾ ਗਾ। ਤੁਸੀਂ ਇਹ ਜਨਵਰੀ ਮਹੀਨਾ ਸਾਰਾ ਟੱਪ ਗਿਆ, ਮਤਲਬ ਕਿ ਮਾਘੀ ਤੋਂ ਲੈ ਕੇ ਹੁਣ ਫਰਵਰੀ ਮਹੀਨੇ ਤੱਕ ਇਹ ਸੇਲਾਂ ਲੱਗਣੀਆਂ ਨੇ। ਫਰਵਰੀ ਮਹੀਨਾ ਪੂਰਾ ਹੀ ਲੱਗਣਾ ਗਾ ਸੇਲਾਂ। ਤੁਸੀਂ ਆਪਦਾ ਲਾਹਾ ਤੱਕ ਸਕਦੇ ਆ। ਬੱਚਿਆਂ ਵਾਸਤੇ, ਸਾਰਿਆਂ ਵਾਸਤੇ, ਲੇਡੀਜ਼ ਜੈਂਟਸ ਵਾਸਤੇ, ਸਾਰਿਆਂ ਵਾਸਤੇ ਆ ਬਈ। ਤੇ ਬਹੁਤ ਸੋਹਣੇ ਕੱਪੜੇ ਨੇ।
ਤੁਹਾਨੂੰ ਦੱਸਿਆ ਹੀ ਹੈ ਵੀ 100 ਰੁਪਈਏ ਤੋਂ ਲੈ ਕੇ 400-500 ਦੇ ਵਿਚਕਾਰ ਵਿਚਕਾਰ ਮਿਲਦੇ ਨੇ। ਆਹ ਦੇਖੋ ਕਿੰਨੇ ਸੋਹਣੇ ਕੋਟ ਕੋਟੀਆਂ ਜੈਂਟਸ ਵਾਸਤੇ, ਲੇਡੀਜ਼ ਵਾਸਤੇ। ਬਈ ਆ ਕੇ ਮੱਲਾ ਮਾਰੋ, ਲਾਹਾ ਤੱਕੋ। ਵੀਡੀਓ ਘੈਂਟ ਲੱਗੀ ਤਾਂ ਜ਼ਰੂਰ ਲਾਈਕ।